ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਕੁਝ ਲੋਕਾਂ ਨੂੰ ਮਖਾਣਿਆਂ ਦਾ ਸੇਵਨ ਕਰਨ ਨਾਲ ਐਲਰਜੀ ਦੀ ਦਿੱਕਤ ਹੋ ਸਕਦੀ ਹੈ, ਕਿਉਂਕਿ ਇਸ ਵਿੱਚ ਸਟਾਰਚ ਦੀ ਮਾਤਰਾ ਬਹੁਤ ਹੀ ਜ਼ਿਆਦਾ ਹੁੰਦੀ ਹੈ। ਨੰਬਰ 2, ਜਦੋਂ ਵੀ ਅਸੀਂ ਦੁੱਧ ਨੂੰ ਉਬਾਲੀ ਦੇ ਕੇ ਹਟਦੇ ਹਾਂ ਤਾਂ ਉਸ ਵਿੱਚ ਕਾਫੀ ਮਲਾਈ ਤੇ ਦੁੱਧ ਲੱਗਿਆ ਰਹਿ ਜਾਂਦਾ ਹੈ, ਜਿਸ ਦੇ ਵਿੱਚ ਜੇਕਰ ਤੁਸੀਂ ਉਸ ਵਿੱਚ ਆਟਾ ਪਾ ਕੇ ਗੁੰਨ ਲਓ ਤਾਂ ਉਹ ਸਾਫ਼ ਵੀ ਆਸਾਨੀ ਨਾਲ ਹੋ ਜਾਵੇਗੀ ਤੇ ਨਾਲ ਹੀ ਰੋਟੀ ਵੀ ਬਹੁਤ ਹੀ ਸਵਾਦ ਤੇ ਨਰਮ ਬਣੇਗੀ। ਨੰਬਰ 3, ਜਿਨ੍ਹਾਂ ਲੋਕਾਂ ਨੂੰ ਗੈਸ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਮਖਾਣਿਆਂ ਦਾ ਸੇਵਨ ਜ਼ਿਆਦਾ ਨਹੀਂ ਕਰਨਾ ਚਾਹੀਦਾ। ਇਸ ਨਾਲ ਉਹਨਾਂ ਦੀ ਇਹ ਸਮੱਸਿਆ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਨੰਬਰ 4, ਜੇਕਰ ਤੁਸੀਂ ਰਾਇਤੇ ਵਿੱਚ ਨਮਕ ਪਾਉਣਾ ਹੈ ਤਾਂ ਖਾਣ ਸਮੇਂ ਹੀ ਪਾਓ, ਨਹੀਂ ਤਾਂ ਸਾਡੀ ਸਿਹਤ ਲਈ ਇਹ ਬਹੁਤ ਹੀ ਹਾਨੀਕਾਰਕ ਹੋ ਸਕਦਾ ਹੈ। ਨੰਬਰ 5, ਵਧੀ ਉਮਰ ਦੇ ਨਾਲ ਨਾਲ ਵਾਲਾਂ ਨੂੰ ਸਫੇਦ ਹੋਣ ਤੋਂ ਬਚਾਉਣ ਲਈ ਤੁਸੀਂ 3 ਤੋਂ 4 ਪਿਆਜ਼ ਲਓ ਅਤੇ 15 ਗ੍ਰਾਮ ਦੇ ਕਰੀਬ ਕਲੌਂਜੀ ਅਤੇ ਇੱਕ ਨਾਰੀਅਲ ਤੇਲ ਦੀ ਬੋਤਲ ਲਓ ਅਤੇ ਮਿਕਸ ਕਰ ਲਓ। ਇਸ ਤੋਂ ਬਾਅਦ ਇਸ ਨੂੰ 2 ਘੰਟੇ ਲਈ ਲਗਾ ਕੇ ਰੱਖ ਦਿਓ ਅਤੇ ਮਿੱਠੀ ਜਿਹੀ ਅੱਗ 'ਤੇ ਪਕਾਓ। ਇਸ ਤੋਂ ਬਾਅਦ ਇਸ ਨੂੰ ਕੁਝ ਦੇਰ ਲਈ ਠੰਡਾ ਹੋਣ ਲਈ ਰੱਖ ਦਿਓ ਅਤੇ ਇਸ ਦੀ 3 ਤੋਂ 4 ਚਮਚ ਲੈ ਕੇ ਵਾਲਾਂ ਦੇ ਉੱਪਰ ਚੰਗੀ ਤਰ੍ਹਾਂ ਨਾਲ ਮਸਾਜ ਕਰੋ। ਨੰਬਰ 6, ਸੈਂਡਵਿਚ ਜਾਂ ਫਿਰ ਕਚੌਰੀਆਂ ਬਣਾਉਣ ਸਮੇਂ ਇਸ ਸਰਪਸ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਜ਼ਰੂਰ ਮਿਲਾਓ। ਇਸ ਤਰ੍ਹਾਂ ਕਰਨ ਨਾਲ ਉਹ ਖਾਣ ਵਿੱਚ ਬਹੁਤ ਹੀ ਸਵਾਦ ਬਣਨਗੀਆਂ ਅਤੇ ਨਾਲ ਹੀ ਉਹਨਾਂ ਨੂੰ ਬਣਤਰ ਵੀ ਚੰਗੀ ਬਣਦੀ ਹੈ। ਨੰਬਰ 7, ਸਰਦੀਆਂ ਦੇ ਮੌਸਮ ਵਿੱਚ ਗੋਰਾ ਅਤੇ ਸੁੰਦਰ ਦਿਸਣ ਲਈ ਜੇਕਰ ਤੁਸੀਂ ਚਿਹਰੇ 'ਤੇ ਨਿਖਾਰ ਚਾਹੁੰਦੇ ਹੋ ਤਾਂ ਇੱਕ ਐਲੋਵੇਰਾ ਵਿੱਚ ਇੱਕ ਟਮਾਟਰ ਦਾ ਪੇਸਟ ਬਣਾ ਕੇ ਮਿਕਸ ਕਰਕੇ 3-4 ਪੱਤੇ ਨਿੰਮ ਦੇ ਮਿਲਾ ਕੇ ਆਪਣੇ ਫੇਸ ਉੱਪਰ ਅਪਲਾਈ ਕਰ ਲਓ। ਨੰਬਰ 8, ਜੇਕਰ ਤੁਸੀਂ ਗੈਸ ਸਿਲੰਡਰ ਇੱਕ ਗਲਾਸ ਰੱਖਦੇ ਹੋ ਤਾਂ ਭਾਵ ਇਹ ਗਲਾਸ ਵਿੱਚ ਪਾਣੀ ਪਾ ਕੇ ਗੈਸ ਸਿਲੰਡਰ ਦੀ ਗਲੀ ਵਿੱਚ ਕੁਝ ਬੂੰਦਾਂ ਪਾਣੀ ਦੀਆਂ ਪਾ ਕੇ ਚੈੱਕ ਕਰ ਸਕਦੇ ਹੋ ਕਿ ਉਹ ਲੀਕ ਤਾਂ ਨਹੀਂ। ਜਿਸ ਤਰ੍ਹਾਂ ਉਸ ਪਾਣੀ ਆਉਣ ਤੋਂ ਬਾਅਦ ਬੁਲਬੁਲੇ ਨਿਕਲਣ ਲੱਗ ਜਾਣ ਤਾਂ ਉਹ ਲੀਕ ਹੋ ਸਕਦਾ ਹੈ। ਨੰਬਰ 9, ਬੁਢਾਪੇ ਵਿੱਚ ਜਵਾਨ ਨਜ਼ਰ ਆਉਣ ਦੇ ਲਈ ਹਰ ਰੋਜ਼ ਦੁੱਧ ਦੇ ਵਿੱਚ ਪਤੀਸਾ ਬਦਾਮ ਤੇਲ ਲਾ ਕੇ ਖਾਣ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ 10, ਰਸੋਈ ਦੀ ਸੈਲਫ ਉੱਪਰ ਨਮਕ ਅਤੇ ਸਿਰਕੇ ਵਾਲਾ ਪਾਣੀ ਦਾ ਪੋਚਾ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਸੈਲਫ ਕੀਟਾਣੂ ਮੁਕਤ ਹੋ ਜਾਵੇਗੀ, ਨਾਲ ਹੀ ਮੱਛਰ ਤੇ ਮੱਖੀ ਵੀ ਸੈਲਫ 'ਤੇ ਨਹੀਂ ਬੈਠੇਗੀ। ਨੰਬਰ 11, ਵਿਟਾਮਿਨ ਡੀ ਦੀ ਕਮੀ ਹੋਣ ਨਾਲ ਸਰੀਰ ਦੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਹਨ। ਨੰਬਰ 12, ਅਚਾਰ ਬਣਾਉਣ ਸਮੇਂ ਉਸ ਵਿੱਚ ਹਿੰਗ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਉਹ ਸਾਲੋਂ ਸਾਲ ਖਰਾਬ ਨਹੀਂ ਹੁੰਦਾ ਤੇ ਨਾਲ ਹੀ ਉਹ ਉਸ ਨੂੰ ਖਾਣ ਨਾਲ ਸਾਡੇ ਸਰੀਰ ਦੇ ਹਿਸਾਬ ਤੇ ਗੈਸ ਵੀ ਨਹੀਂ ਬਣੇਗੀ। ਨੰਬਰ 13, ਵਾਲਾਂ ਨੂੰ ਸੰਘਣਾ ਅਤੇ ਲੰਬਾ ਬਣਾਉਣ ਲਈ ਮੇਥੀ ਦਾਣਾ ਅਤੇ ਕਲੌਂਜੀ ਨੂੰ ਨਾਰੀਅਲ ਦੇ ਤੇਲ ਵਿੱਚ ਮਿਲਾ ਕੇ ਠੰਡਾ ਕਰਕੇ ਲਗਾਉਣ ਨਾਲ ਤੁਹਾਡੇ ਵਾਲ ਲੰਬੇ ਹੋਣੇ ਸ਼ੁਰੂ ਹੋ ਜਾਣਗੇ। ਨੰਬਰ 14, ਜੇਕਰ ਦੋ ਗਲਾਸ ਆਪਸ ਵਿੱਚ ਫਸ ਜਾਣ ਤਾਂ ਉਸ ਵਿੱਚ ਹਲਕਾ ਜਿਹਾ ਤੇਲ ਪਾ ਦਿਓ। ਉਸ ਦੀ ਮਦਦ ਨਾਲ ਉਹ ਬਹੁਤ ਹੀ ਆਸਾਨੀ ਨਾਲ ਇੱਕ ਦੂਜੇ ਤੋਂ ਅਲੱਗ ਹੋ ਜਾਣਗੇ। ਨੰਬਰ 15, ਤੁਲਸੀ ਦੀ ਚਾਹ ਬਣਾ ਕੇ ਪੀਣ ਨਾਲ ਸੁੱਕੀ ਖੰਘ ਤੋਂ ਛੁਟਕਾਰਾ ਮਿਲਦਾ ਹੈ ਤੇ ਖੰਘ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 16, ਜੇਕਰ ਤੁਸੀਂ ਦਹੀਂ ਨੂੰ ਖੱਟਾ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਦਹੀਂ ਨੂੰ ਜਾਗ ਤੋਂ ਪਹਿਲਾਂ ਬਰਤਨ ਵਿੱਚ ਹਰ ਪਾਸੇ ਫਟਕੜੀ ਦਾ ਚੂਰਾ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਦਹੀਂ ਖੱਟਾ ਨਹੀਂ ਜੰਮੇਗਾ। ਨੰਬਰ 17, ਜਿਹੜੀਆਂ ਔਰਤਾਂ ਠੰਡ ਦੇ ਮੌਸਮ ਵਿੱਚ ਆਪਣੇ ਚਿਹਰੇ 'ਤੇ ਬਦਾਮ ਦਾ ਤੇਲ ਜਾਂ ਫਿਰ ਨਾਰੀਅਲ ਦਾ ਤੇਲ ਲਗਾ ਕੇ ਆਪਣੇ ਚਿਹਰੇ ਦੀ ਮਸਾਜ ਕਰਦੀਆਂ ਹਨ, ਉਹਨਾਂ ਦਾ ਚਿਹਰਾ ਮੁਲਾਇਮ ਹੋ ਜਾਂਦਾ ਹੈ। ਨੰਬਰ 18, ਜੇਕਰ ਤੁਹਾਡੇ ਕੋਲ ਦਹੀਂ ਨੂੰ ਜਾਗ ਲਗਾਉਣ ਲਈ ਜਾਗ ਨਹੀਂ ਹੈ ਤਾਂ ਤੁਸੀਂ ਉਸ ਵਿੱਚ ਇੱਕ ਹਰੀ ਮਿਰਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਦਹੀਂ ਜੰਮ ਜਾਵੇਗਾ ਤੇ ਨਾਲ ਹੀ ਜੰਮੇਗਾ ਵੀ ਬਹੁਤ ਵਧੀਆ। ਨੰਬਰ 19, ਡਾਇਬਟੀਜ਼ ਦੇ ਮਰੀਜ਼ਾਂ ਲਈ ਆਮਲਾ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦਾ ਹੈ। ਨੰਬਰ 20, ਪਿਆਜ਼ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਭੁੰਨ ਕੇ ਪੀਸ ਲਓ ਤੇ ਇਸ ਤਰ੍ਹਾਂ ਕਰਨ ਨਾਲ ਉਹ ਬਰਤਨ ਨੂੰ ਚਿਪਕੇਗਾ ਨਹੀਂ, ਨਾਲ ਹੀ ਸਬਜ਼ੀ ਦਾ ਸਵਾਦ ਵੀ ਵੱਖਰਾ ਹੀ ਹੋਵੇਗਾ। ਨੰਬਰ 21, ਚੌਲਾਂ ਨੂੰ ਕੀੜਾ ਲੱਗਣ ਤੋਂ ਬਚਾਉਣ ਲਈ ਤੁਸੀਂ ਉਸ ਵਿੱਚ ਮਸਰ ਦੀ ਦਾਲ ਇੱਕ ਕਟੋਰੀ ਵਿੱਚ ਪਾ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਚੌਲਾਂ ਨੂੰ ਕੀੜਾ ਨਹੀਂ ਲੱਗੇਗਾ। ਨੰਬਰ 22, ਕਈ ਵਾਰ ਘਟੀਆ ਲੋਕਾਂ ਦਾ ਇਲਾਜ ਘਟੀਆ ਤਰੀਕੇ ਨਾਲ ਹੀ ਕਰਨਾ ਪੈਂਦਾ ਹੈ। ਨੰਬਰ 23, ਜੇਕਰ ਤੁਹਾਡੇ ਬੱਚੇ ਜ਼ਿਆਦਾ ਪਤਲੇ ਹਨ ਤਾਂ ਬੱਚਿਆਂ ਨੂੰ ਦੁੱਧ ਵਿੱਚ ਕਲੌਂਜੀ ਮਿਲਾ ਕੇ ਪਿਲਾਉਣ ਨਾਲ ਬੱਚਿਆਂ ਦਾ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਂਦਾ ਹੈ। ਨੰਬਰ 24, ਹਮੇਸ਼ਾ ਉਲਝਣ ਵਿੱਚ ਰਹਿੰਦਾ ਹਾਂ ਕਿ ਕੌਣ ਜ਼ਿਆਦਾ ਸੁਖੀ ਹੈ, ਸੋਨੇ ਦੀ ਚੈਨ ਵਾਲਾ ਜਾਂ ਚੈਨ ਦੇ ਨਾਲ ਸੌਣ ਵਾਲਾ। ਨੰਬਰ 25, ਚੌਲਾਂ ਦਾ ਸੇਵਨ ਕਰਨ ਤੋਂ ਬਾਅਦ ਤੁਰੰਤ ਪਾਣੀ ਨਾਲ ਹਾਜ਼ਮਾ ਖਰਾਬ ਹੋ ਜਾਂਦਾ ਹੈ।
ਨੰਬਰ 26, ਦਿਲ ਵੱਡਾ ਰੱਖੋ ਤੇ ਲੋਕਾਂ ਨੂੰ ਮਾਫ਼ ਕਰ ਦਿਓ, ਪਰ ਇਸ ਗੱਲ ਦਾ ਧਿਆਨ ਰੱਖੋ ਕਿ ਉਹਨਾਂ ਦਾ ਦੁਬਾਰਾ ਕਦੇ ਭਰੋਸਾ ਨਾ ਕਰਿਓ। ਨੰਬਰ 27, ਜੇਕਰ ਤੁਹਾਨੂੰ ਰੋਜ਼ਾਨਾ ਜ਼ਿਆਦਾ ਉਲਟੀਆਂ ਆਵੇ ਤਾਂ ਜਾਂ ਫਿਰ ਘਬਰਾਹਟ ਹੋਵੇ ਤਾਂ ਸਮਝ ਲਓ ਕਿ ਤੁਹਾਡੇ ਲੀਵਰ ਵਿੱਚ ਖਰਾਬੀ ਹੋ ਸਕਦੀ ਹੈ। ਨੰਬਰ 28, ਜੇਕਰ ਸਮੇਂ ਸਿਰ ਬੁਰੀਆਂ ਆਦਤਾਂ ਨਾ ਬਦਲੀਆਂ ਜਾਣ ਤਾਂ ਆਦਤਾਂ ਤੁਹਾਡਾ ਸਮਾਂ ਬਦਲ ਦਿੰਦੀਆਂ ਨੇ। ਨੰਬਰ 29, ਕੋਈ ਵੀ ਖੱਟੀ ਚੀਜ਼ ਖਾਣ ਤੋਂ ਬਾਅਦ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ। ਨੰਬਰ 30, ਜਿਹੜਾ ਮਜ਼ਾ ਆਪਣੀ ਪਹਿਚਾਣ ਬਣਾਉਣ ਵਿੱਚ ਹੈ, ਉਹ ਕਿਸੇ ਦਾ ਪਰਛਾਵਾਂ ਬਣਨ ਵਿੱਚ ਨਹੀਂ ਹੈ। ਨੰਬਰ 31, ਹਰ ਰੋਜ਼ ਸੌਣ ਤੋਂ ਪਹਿਲਾਂ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਤੁਸੀਂ ਰੋਗਾਂ ਤੋਂ ਦੂਰ ਹੀ ਰਹੋਗੇ। ਨੰਬਰ 32, ਮੀਲਾਂ ਦਾ ਸਫ਼ਰ ਇੱਕ ਪਲ ਵਿੱਚ ਬਰਬਾਦ ਹੋ ਜਾਂਦਾ ਜਦੋਂ ਮੇਰੇ ਆਪਣੇ ਨੇ ਕਿਹਾ, ਦੱਸੋ ਕਿਵੇਂ ਆਉਣਾ ਹੋਇਆ। ਨੰਬਰ 33, ਜ਼ਿਆਦਾ ਸਿਰ ਦਰਦ ਹੋਣ 'ਤੇ ਨਿੰਬੂ ਦਾ ਪੱਤਾ ਸੁੰਘਣ ਨਾਲ ਸਿਰ ਦਰਦ 5 ਹੀ ਮਿੰਟਾਂ ਵਿੱਚ ਖਤਮ ਹੋ ਜਾਂਦਾ ਹੈ। ਨੰਬਰ 34, ਜ਼ਿੰਦਗੀ ਕਿਸੇ ਦੇ ਆਉਣ ਜਾਂ ਜਾਣ ਨਾਲ ਨਹੀਂ ਰੁਕਦੀ, ਬਸ ਜਿਉਣ ਦਾ ਅੰਦਾਜ਼ ਜਿਹਾ ਜ਼ਰੂਰ ਬਦਲ ਜਾਂਦਾ ਹੈ। ਨੰਬਰ 35, ਪੱਕੇ ਹੋਏ ਘੱਟ ਘੱਟ ਪੱਕੇ ਹੋਏ ਫਲ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਚੱਟ ਲਓ, ਇਸ ਨੂੰ ਪਾਚਨ ਵਿੱਚ ਆਸਾਨੀ ਹੋ ਜਾਵੇਗੀ। ਨੰਬਰ 36, ਜ਼ਿੰਦਗੀ ਦੇ ਸਫ਼ਰ ਵਿੱਚ ਮੈਂ ਇਹੀ ਸਬਕ ਸਿੱਖਿਆ ਕਿ ਸਹਾਰਾ ਇੱਥੇ ਕੋਈ ਹੀ ਦਿੰਦਾ ਹੈ ਤੇ ਧੱਕਾ ਦੇਣ ਵਾਲਾ ਹਰ ਸ਼ਖਸ ਤਿਆਰ ਬੈਠਾ ਹੈ। ਨੰਬਰ 37, ਜਿਹੜੇ ਲੋਕ ਸੇਬ ਉੱਪਰ ਸ਼ਹਿਦ ਲਗਾ ਕੇ ਖਾਂਦੇ ਹਨ, ਉਹਨਾਂ ਦਾ ਦਿਮਾਗ ਤੇਜ਼ ਹੋ ਜਾਂਦਾ ਹੈ। ਨੰਬਰ 38, ਜਿਹੜੇ ਲੋਕ ਸਮਾਂ ਦੇਖ ਕੇ ਤੁਹਾਡੀ ਇੱਜ਼ਤ ਕਰਦੇ ਨੇ, ਉਹ ਲੋਕ ਤੁਹਾਡੇ ਆਪਣੇ ਨਹੀਂ ਹੁੰਦੇ, ਕਿਉਂਕਿ ਸਮਾਂ ਦੇਖ ਕੇ ਤਾਂ ਸਵਾਰਥ ਪੂਰਾ ਕੀਤਾ ਜਾਂਦਾ ਹੈ। ਨੰਬਰ 39, ਬਿਨਾਂ ਨਮਕ ਤੇ ਨਿੰਬੂ ਪਾਣੀ ਪੀਣ ਨਾਲ ਪੇਟ ਵਿੱਚ ਗੈਸ ਨਹੀਂ ਬਣਦੀ। ਨੰਬਰ 40, ਇੰਨੇ ਕਮਜ਼ੋਰ ਨਾ ਬਣੋ ਕਿ ਕੋਈ ਤੁਹਾਨੂੰ ਤੋੜ ਸਕੇ, ਸਗੋਂ ਇੰਨੇ ਮਜ਼ਬੂਤ ਬਣੋ ਕਿ ਤੁਹਾਨੂੰ ਤੋੜਨ ਵਾਲਾ ਆਪ ਹੀ ਟੁੱਟ ਜਾਵੇ। ਨੰਬਰ 41, ਕੌਫੀ ਪਾਊਡਰ ਵਿੱਚ 2 ਚਮਚ ਐਲੋਵੇਰਾ ਮਿਲਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰਾ ਸਾਫ਼ ਹੋ ਜਾਵੇਗਾ ਤੇ ਤੁਹਾਡੀ ਸਕਿਨ ਤੋਂ ਵੀ ਤਾਕਤ ਦੇ ਦਾਗ ਦੂਰ ਹੋ ਜਾਣਗੇ। ਨੰਬਰ 42, ਅਕਸਰ ਬੰਦਾ ਉਦੋਂ ਹੀ ਉਦਾਸ ਤੇ ਬੇਚੈਨ ਹੁੰਦਾ ਹੈ ਜਦੋਂ ਉਹ ਆਪਣੇ ਬਾਰੇ ਘੱਟ ਤੇ ਦੂਜਿਆਂ ਬਾਰੇ ਜ਼ਿਆਦਾ ਸੋਚਦਾ ਹੈ। ਨੰਬਰ 43, ਜੇਕਰ ਤੁਹਾਡੇ ਪੇਟ ਵਿੱਚ ਤੇਜ਼ਾਬ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਸਵੇਰੇ 2-3 ਖਜੂਰ ਜ਼ਰੂਰ ਖਾਇਆ ਕਰੋ। ਨੰਬਰ 44, ਇੱਛਾ, ਉਮੀਦ ਤੇ ਨਹੁੰਆਂ ਨੂੰ ਸਮੇਂ-ਸਮੇਂ ਤੇ ਕੱਟਦੇ ਰਹੋ, ਨਹੀਂ ਤਾਂ ਇਹ ਦੁੱਖ ਦਾ ਕਾਰਨ ਬਣਦੇ ਹਨ।
ਨੰਬਰ 45, ਹਰ ਰੋਜ਼ ਕੱਚਾ ਟਮਾਟਰ ਖਾਣ ਨਾਲ ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ 46, ਕਈ ਵਾਰ ਮਜ਼ਬੂਤ ਹੱਥਾਂ ਨਾਲ ਫੜੀਆਂ ਹੋਈਆਂ ਉਂਗਲਾਂ ਛੁੱਟ ਜਾਂਦੀਆਂ ਨੇ, ਕਿਉਂਕਿ ਰਿਸ਼ਤੇ ਤਾਕਤ ਨਾਲ ਨਹੀਂ, ਦਿਲ ਨਾਲ ਨਿਭਾਏ ਜਾਂਦੇ ਨੇ। ਨੰਬਰ 57, ਜੀਰਾ, ਅਜਵਾਇਣ ਤੇ ਕਾਲਾ ਨਮਕ ਖਾਣ ਨਾਲ ਪੇਟ ਵਧਣ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 48, ਜਦੋਂ ਮਨ ਉਦਾਸ ਹੁੰਦਾ ਹੈ ਤਾਂ ਜ਼ਿੰਦਗੀ ਇੱਕ ਬੋਝ ਵਰਗੀ ਮਹਿਸੂਸ ਹੋਣ ਲੱਗਦੀ ਹੈ। ਨੰਬਰ 49, ਛੋਲਿਆਂ ਦੀ ਦਾਲ ਵਿੱਚ ਕਲੌਂਜੀ ਮਿਲਾ ਕੇ ਖਾਣ ਨਾਲ ਜਲਦੀ ਬੁਢਾਪਾ ਨਜ਼ਰ ਨਹੀਂ ਆਉਂਦਾ। ਨੰਬਰ 50, ਜਿੰਨੀ ਕਮਜ਼ੋਰ ਅਸੀਂ ਚੰਗੇ ਦਿਸ ਸੌਰੀ ਜਿੰਨੀ ਕੋਸ਼ਿਸ਼ ਅਸੀਂ ਚੰਗੇ ਦਿਸਣ ਦੀ ਕਰਦੇ ਹਾਂ, ਜੇਕਰ ਉਨੀ ਹੀ ਕੋਸ਼ਿਸ਼ ਚੰਗੇ ਬਣਨ ਦੀ ਕਰੀਏ ਤਾਂ ਜ਼ਿੰਦਗੀ ਹੀ ਸੰਵਰ ਜਾਵੇਗੀ। ਹਾਂਜੀ, ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ।